ਜਿਹੜੀ ਸਾਡੀ ਵੋਟਾਂ ਦੀ ਗਿਣਤੀ ਹੈ ਉਹ ਮੰਨ ਲਓ ਵੀ ਐਵੇਂ ਵੀ ਗਿੱਦੜਬਾਹੇ ਜਾ ਕੇ ਕਰਨੀ ਹੈ।
ਜੀ,
ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਹੋਵੇ ਤੇ ਨਿਰਪੱਖ ਹੋਵੇ।
ਮੁਲਾਜ਼ਮਾਂ ਦੇ ਕਹਿਣ ਦੇ ਮੁਤਾਬਕ ਉਹ ਕਹਿ ਰਹੇ ਆ ਵੀ ਸਾਨੂੰ ਐਸਡੀਐਮ ਸਾਹਿਬ ਦੇ ਹੁਕਮ ਆਏ ਆ। ਇੱਦਾਂ ਕਹਿੰਦਾ ਕਿਸੇ ਨਾਲ ਧੱਕਾ ਨਾ ਹੋਵੇ, ਜੇ ਸਾਡਾ ਹਰਦਾ ਸਾਡਾ ਹਰਾਇਆ ਜਾਵੇ।
ਤਾਂ ਸਾਰੇ ਲੋਕ ਹੱਕੇ ਬੱਕੇ ਰਹਿ ਗਏ, ਮਨ ਨੂੰ ਠੇਸ ਪਹੁੰਚੀ, ਤਾਂ ਲੋਕਾਂ ਨੇ ਥੋੜਾ ਜਿਹਾ ਵਿਰੋਧ ਵੀ ਕਰਨਾ ਸ਼ੁਰੂ ਕੀਤਾ।
ਅੱਛਾ,
ਸ਼ੰਕਾ ਤਾਂ ਸਿੱਧੀ ਹੋ ਗਈ, ਧੱਕਾ ਹੋ ਗਿਆ। ਜਦੋਂ ਵੀ ਸਰਪੰਚ ਬਣਾਤਾ ਇਹਨਾਂ ਨੇ, ਮੈਂਬਰ ਵੀ ਬਣਾ ਦਿੰਦੇ, ਸਾਨੂੰ ਕੀ ਇਤਰਾਜ਼ ਸੀ?
ਨਹੀਂ, ਕਿਹਨੇ ਬਣਾਤਾ ਸਰਪੰਚ ਜੀ?
ਡਿੰਪੀ ਨੇ।
ਅੱਛਾ।
ਇਸ ਵੇਲੇ ਅਸੀਂ ਮੌਜੂਦ ਹਾਂ ਪਿੰਡ ਮੱਲਣ ਦੇ ਦਾਦੂ ਮੁਹੱਲਾ ਦੇ ਵਿੱਚ। ਪੰਜਾਬ ਦੇ ਗਿੱਦੜਬਾਹਾ ਹਲਕੇ ਦੇ ਵਿੱਚ ਅੱਜ ਕਈ ਪੰਚਾਇਤਾਂ ਦੇ ਮੈਂਬਰਾਂ ਦੀਆਂ ਚੋਣਾਂ ਹੋ ਰਹੀਆਂ ਨੇ। ਇਹ ਚੋਣਾਂ ਪਿਛਲੀ ਚੋਣ ਵੇਲੇ ਰੱਦ ਹੋ ਗਈਆਂ ਸਨ ਤੇ ਹੁਣ ਇਹ ਚੋਣਾਂ ਦੁਬਾਰਾ ਹੋ ਰਹੀਆਂ ਨੇ। ਅੱਜ ਇਸ ਮੁਹੱਲੇ ਦੇ ਵਿੱਚ ਵੀ, ਇਸ ਪਿੰਡ ਦੇ ਵਿੱਚ ਵੀ ਇਹਨਾਂ ਚੋਣਾਂ ਨੂੰ ਲੈ ਕੇ ਖਾਸਾ ਉਤਸ਼ਾਹ ਦੇਖਿਆ ਗਿਆ। ਸਵੇਰ ਤੋਂ ਸ਼ਾਮ ਤੱਕ ਪੋਲਿੰਗ ਦਾ ਪੂਰਾ ਸਿਲਸਿਲਾ ਅਮਨੋ ਅਮਾਨ ਨਾਲ ਨੇਪਰੇ ਚੜ੍ਹ ਗਿਆ, ਪਰ ਸ਼ਾਮ ਵੇਲੇ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ ਜਦੋਂ ਚੋਣ ਅਧਿਕਾਰੀਆਂ ਨੇ ਇਹ ਕਿਹਾ ਕਿ ਇਹਨਾਂ ਵੋਟਾਂ ਦੀ ਗਿਣਤੀ ਜਿਹੜੀਆਂ ਲੋਕਾਂ ਨੇ ਪਾਈਆਂ ਨੇ ਉਹ ਗਿੱਦੜਬਾਹਾ ਦੇ ਵਿੱਚ ਹੋਏਗੀ, ਪਰ ਪਿੰਡ ਵਾਸੀ ਇਸ ਲਈ ਰਾਜੀ ਨਹੀਂ ਸਨ। ਦਿਲਚਸਪ ਗੱਲ ਇਹ ਹੈ ਕਿ ਦੋਵੇਂ ਧਿਰਾਂ ਹੀ ਇਸ ਲਈ ਰਾਜੀ ਨਹੀਂ ਸਨ ਕਿ ਇਹਨਾਂ ਦੀ ਗਿਣਤੀ ਜਿਹੜੀ ਹੈ ਉਹ ਗਿੱਦੜਬਾਹਾ ਜਾ ਕੇ ਹੋਵੇ। ਇਸ ਤੋਂ ਬਾਅਦ ਕਾਫੀ ਲੰਬੀ ਦੇਰ ਬਾਅਦ ਆਖਿਰਕਾਰ ਗਿਣਤੀ ਪਿੰਡ ਦੇ ਵਿੱਚ ਹੀ ਸ਼ੁਰੂ ਜ਼ਰੂਰ ਹੋਈ। ਇਸ ਪੂਰੇ ਮਾਮਲੇ ਬਾਰੇ ਪਿੰਡ ਦੇ ਲੋਕ, ਪਿੰਡ ਦੇ ਵੋਟਰ ਤੇ ਉਮੀਦਵਾਰ ਖੁਦ ਜਾਂ ਉਮੀਦਵਾਰਾਂ ਦੇ ਵਾਰਸ ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੋਟਾਂ ਦੀ ਗਿਣਤੀ ਹੈ ਉਹ ਮੰਨ ਲਓ ਵੀ ਐਵੇਂ ਵੀ ਗਿੱਦੜਬਾਹੇ ਜਾ ਕੇ ਕਰਨੀ ਹੈ।
ਜੀ,
ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਹੋਵੇ ਤੇ ਨਿਰਪੱਖ ਹੋਵੇ, ਜੋ ਜਿੱਤਦਾ ਉਹਨੂੰ ਜਿਤਾਇਆ ਜਾਵੇ। ਠੀਕ ਹੈ ਜੀ। ਸਾਡੇ ਨਾਲ ਪਿਛਲੀ ਵਾਰ ਵੀ ਅਸੀਂ ਸਰਪੰਚੀ ਦਾ ਇਲੈਕਸ਼ਨ ਲੜਿਆ ਜੀ ਮੇਰੀ ਭਰਜਾਈ ਲੜੀ ਸੀ ਇਲੈਕਸ਼ਨ, ਤੇ ਪਿਛਲੀ ਵਾਰ ਵੀ ਸਾਡੇ ਦੇ ਨਾਲ ਸਾਰਾ ਹੀ ਧੱਕਾ ਹੋਇਆ, ਸ਼ਰੇਆਮ ਹੋਇਆ ਜੀ।
ਜੀ, ਇਹ ਕੌਣ ਕਰਾ ਰਿਹਾ ਧੱਕਾ ਜੀ?
ਇਹ ਤਾਂ ਹੁਣ ਜਿਹੜੇ ਮੰਨ ਲਓ ਕੀ ਦਾ ਅਸੀਂ ਨਾਂ ਨਹੀਂ ਲੈਣਾ ਚਾਹੁੰਦੇਗੇ।
ਕੋਈ ਨਹੀਂ, ਦੱਸੋ ਆਪ ਸਾਹਿਬ।
ਨਹੀਂ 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 ਮੰਨ ਲਓ ਵੀ ਜਦੋਂ ਸਾਰੇ ਰਲ ਮਿਲ ਕੇ, ਪ੍ਰਸ਼ਾਸਨ ਸਾਰੇ ਰਲ ਮਿਲ ਕੇ ਹੀ ਕਰਦੇ ਆ ਜੀ।
ਪ੍ਰਸ਼ਾਸਨ ਕਰ ਰਿਹਾ।
ਹਾਂ, ਜਿਹੜੇ ਮੰਨ ਲਓ ਬੰਦੇ ਆ ਉਹ ਕੁਛ ਵੀ ਕਰਦੇ ਆ, ਲੈਣ ਦੇਣ ਕਰਦੇ ਆ, ਕੁਛ ਵੀ ਕਰਦੇ ਆ ਹੁੰਦਾ ਜੀ, ਤੇ ਉਹੀ ਸਾਡੇ ਨਾਲ ਐਨਕੀ ਹੋ ਰਿਹਾ।
ਅੱਛਾ, ਤੁਹਾਡੀ ਧਿਰ ਵੱਲੋਂ ਕਿੰਨੇ ਬੰਦੇ ਲੜ ਰਹੇ ਚੋਣ?
ਸਾਡੇ ਵੱਲੋਂ ਤਿੰਨ ਹੀ ਲੜ ਰਹੇ ਆ ਜੀ। ਇੱਕ ਆ ਸ਼ਰਮਾ ਜੀ ਬੈਠੇ ਆ, ਇਹਦੇ ਵੱਲੋਂ, ਹਾਂਜੀ। ਇੱਕ ਸਾਡੇ ਉਹ ਬਲਵਿੰਦਰ ਸਿੰਘ ਦੀ ਬਾਈ ਦੀ ਸਾਡੇ ਦੀ ਨਹੁੰ ਲੜ ਰਹੀ ਹੈ। ਇੱਕ ਸਾਡੇ ਸ਼ਰਮਾ ਜੀ ਹੈਗੇ ਜਿਹੜੇ, ਉਹ ਇਹ ਵੀ ਸਾਡੇ ਨਾਲ ਹੀ ਹੈ, ਇਹ ਲੜ ਰਹੇ ਆ। ਇੱਕ ਮੰਨ ਲਓ ਵੀ ਹੈਗੇ ਆ ਆਪਣੇ ਭਾਊ ਆ ਜੀ।
ਅੱਛਾ, ਤੁਹਾਡਾ ਤਾਂ ਇਹੀ ਹੈ ਨਾ ਵੀ ਗਿਣਤੀ 'ਚ ਕੋਈ ਜਿੱਤੇ ਕੋਈ ਹਾਰੇ, ਵੀ ਜੇ ਗਿਣਤੀ ਤੁਹਾਡੇ ਪਿੰਡ 'ਚ ਹੋਣੀ ਚਾਹੀਦੀ ਹੈ,
ਪਿੰਡ 'ਚ ਹੋਣੀ ਚਾਹੀਦੀ, ਨਿਰਪੱਖ ਹੋਣੀ ਚਾਹੀਦੀ।
ਨਿਰਪੱਖ ਹੋਣੀ ਚਾਹੀਦੀ।
ਹਾਂਜੀ, ਸਾਡਾ ਤਾਂ ਬਸ ਇਹੀ ਹੈ।
ਅੱਛਾ, ਪ੍ਰਸ਼ਾਸਨ ਕਹਿ ਰਿਹਾ ਵੀ ਗਿੱਦੜਬਾਹੇ ਗਿਣਤੀ।
ਹਾਂਜੀ, ਪ੍ਰਸ਼ਾਸਨ ਕਹਿ ਰਿਹਾ ਵੀ ਗਿੱਦੜਬਾਹੇ ਹੋਣੀ ਚਾਹੀਦੀ ਹੈ। ਐਦੋਂ ਪਹਿਲਾਂ ਜੀ ਕਦੇ ਆਪਣੀ ਪੰਚਾਇਤੀ ਇਲੈਕਸ਼ਨ ਦੀ ਗਿਣਤੀ ਕਦੇ ਗਿੱਦੜਬਾਹੇ ਨਹੀਂ ਹੋਈ, ਪਿੰਡ 'ਚ ਹੀ ਹੁੰਦੀ ਹੈ। ਬਾਕੀ ਸਾਡੇ ਭਰੱਪਾ ਭਾਈਚਾਰਾ ਸਭ ਕੁਛ ਹੈ ਜੀ। ਕਦੇ ਕੋਈ ਸਾਡੇ ਇਲੈਕਸ਼ਨ ਦੇ ਵਿੱਚ ਅੱਜ ਤੱਕ ਲੜਾਈ ਨਹੀਂ ਹੋਈ। ਸਾਡੇ ਉਹ ਪਿੰਡ ਦਾ ਨਾਂ ਜ਼ਰੂਰ ਬਦਨਾਮ ਕੀਤਾ ਜੀ ਲੋਕਾਂ ਨੇ, ਪਰ ਸਾਡੇ ਲੋਕਾਂ ਦਾ ਭਰੱਪਾ ਹੈ ਵਧੀਆ ਜੀ। ਸਾਰੇ ਇਕੱਠੇ ਵਿਆਹ ਸ਼ਾਦੀ ਖੁਸ਼ੀ ਗਮੀ ਸਾਰੇ ਇਕੱਠੇ ਰਹਿੰਦੇ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਅੱਛਾ, ਇਸ ਤੋਂ ਪਹਿਲਾਂ ਸਰਪੰਚੀ ਦੇ ਵੀ ਤੁਹਾਡੇ ਉਮੀਦਵਾਰ ਦੇ ਕੋਈ ਕਾਗਜ਼ਾਂ ਪੱਤਰਾਂ ਦਾ ਕੋਈ ਰੌਲਾ ਪਿਆ ਸੀਗਾ?
ਹਾਂਜੀ, ਇਹ ਸ਼ਰਮਾ ਜੀ ਉੱਠੇ ਸੀਗੇ, ਇਹਨਾਂ ਨਾਲ ਗੱਲ ਕਰ ਲਓ, ਇਹ ਤੁਹਾਨੂੰ ਸਾਰੀ ਦੱਸ ਦੇਣਗੇ ਜੀ। ਇਹ ਉੱਠੇ ਸੀ ਅੱਜ।
ਅੱਛਾ, ਹਾਂਜੀ, ਅ, ਸ਼ਰਮਾ ਜੀ, ਪਹਿਲਾਂ ਦਾ ਨਾਮ ਦੱਸੋ ਤੁਹਾਡਾ।
ਮੇਰਾ ਨਾਮ ਸਰਬਜੀਤ ਸਿੰਘ ਸ਼ਰਮਾ ਜੀ।
ਜੀ ਸ਼ਰਮਾ ਜੀ, ਕੀ ਹੋਇਆ ਸੀ? ਪਹਿਲਾਂ ਤਾਂ ਸਰਪੰਚੀ ਦੇ ਦੱਸੋ ਤੁਸੀਂ, ਪਿੱਛੇ ਪਿੱਛੇ ਚੱਲੀਏ ਆਪਾਂ।
ਅਸੀਂ ਪਿਛਲੇ ਦਿਨਾਂ ਜੋ ਆਪਣੇ ਪੰਚਾਇਤੀ ਇਲੈਕਸ਼ਨ ਹੋਈ ਸੀ, ਅਸੀਂ ਚੋਣ ਲੜ ਰਹੇ ਸੀਗੇ ਜੀ।
ਜੀ।
ਅਹ ਅਸੀਂ ਮੈਂ ਆਪਦੇ ਕਾਗਜ਼ ਭਰੇ ਭਰੇ ਸੀਗੇ ਜੀ, ਤੇ ਕੀ ਹੋਇਆ ਜੀ, ਟਾਈਮ ਤੇ ਆ ਕੇ ਜੀ ਸਾਡੇ ਕਾਗਜ਼ ਕੈਂਸਲ ਕਰਕੇ ਸਾਡੇ ਇੱਥੇ ਅਵਤਾਰ ਸਿੰਘ ਤਾਰਾ ਜੀ ਦੂਸਰਾ ਸਰਪੰਚ ਲਾਉਂਦਾ ਸੀਗਾ ਜੀ, ਸਾਨੂੰ ਰਿਜੈਕਟ ਕਰਤਾ ਸੀਗਾ।
ਜੀ।
ਕਹਿੰਦੇ ਵੀ ਇਹਨਾਂ ਦੇ ਬਸ ਊਂ ਹੀ ਜਿਵੇਂ ਤੁਸੀਂ ਤੁਸੀਂ ਕਹਿੰਦੇ ਹੁੰਦੇ ਹੀ ਆ ਆਪਣੇ ਸੁਣਦੇ ਹੀ ਹੋ ਤੁਸੀਂ, ਧੱਕਾ ਮੰਨ ਲਓ ਨਜਾਇਜ਼ ਧੱਕਾ ਕਰ ਲਈ ਸਾਡੇ ਨਾਲ ਹੋ ਗਿਆ ਸੀਗਾ ਜੀ।
ਅੱਛਾ, ਹੁਣ ਜਿਹੜੀ ਅੱਜ ਵੋਟਾਂ ਤੁਹਾਡੀਆਂ ਪੈ ਰਹੀਆਂ ਪੰਚਾਇਤ ਮੈਂਬਰ ਦੀਆਂ, ਤੇ ਕਿੰਨੇ ਵਜੇ ਸ਼ੁਰੂ ਹੋਈ ਸੀ ਵੋਟ ਪੈਣੀ?
ਸਾਡੇ ਨਾ ਜੀ ਵੋਟ ਅੱਠ ਵਜੇ ਪੈਣੀ ਸ਼ੁਰੂ ਹੋਈ ਸਾਡੇ। ਕੀ ਗੱਲ, ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤਾਈਂ ਜੀ।
ਤੇ ਸਮਾਂ ਕਿੰਨੇ ਵਜੇ ਦਾ ਸੀ ਵੋਟ ਪੈਣ ਦਾ? ਅੱਛਾ, ਹੁਣ ਤਾਂ ਲਗਭਗ ਪੌਣੇ ਸੱਤ ਵਜੇ ਦਾ ਟਾਈਮ ਹੋ ਗਿਆ।
ਪੌਣੇ ਸੱਤ ਦਾ ਟਾਈਮ ਹੋ ਗਈ, ਚਾਰ ਵਜੇ ਅਹ, ਮੰਨ ਲਓ VOTING ਬੰਦ ਹੋ ਗਈ ਸੀਗੀ ਜੀ।
ਜੀ।
ਕਹਿੰਦੇ ਚਾਰ ਵਜੇ ਕੇ ਪੰਜ ਮਿੰਟ ਤੇ ਗਿਣਤੀ ਸ਼ੁਰੂ ਕਰਾਂਗੇ ਜੀ। ਸਾਢੇ ਚਾਰ ਵਜੇ ਪ੍ਰਸ਼ਾਸਨ ਦਾ ਹੁਕਮ ਆਇਆ,
ਹਾਂਜੀ।
ਪ੍ਰ- ਪ੍ਰਸ਼ਾਸਨ ਦਾ ਹੁਕਮ ਆਇਆ, ਉਹ ਕਹਿੰਦੇ ਜੀ ਵੀ ਇਹ ਗਿਣਤੀ ਗਿੱਦੜਬਾਹੇ ਹੋਊਗੀ। ਹਾਂਜੀ।
ਜੀ, ਤੇ ਫਿਰ ਤੁਸੀਂ ਕੀ, ਅੱਛਾ, ਪੰਜ ਵਜੇ ਕਿਹਾ ਉਹਨਾਂ ਨੇ?
ਹਾਂਜੀ, ਪੰਜ ਵਜੇ ਕਿਹਾ ਜੀ।
ਅੱਛਾ ਅੱਛਾ, ਫਿਰ ਤੁਹਾਡਾ ਕੀ ਕਹਿਣਾ ਸੀਗਾ ਜੀ?
ਸਾਡਾ ਤੇ ਇਹੀ ਕਹਿਣਾ ਸੀਗਾ ਜੀ ਵੀ ਇੱਥੇ ਮੰਨ ਲਓ ਵੀ ਚੋ- ਚੋਣਾਂ ਇੱਥੇ ਹੋਈਆਂ, ਵਧੀਆ ਹੋਈਆਂ, ਸੁਬਾਹ ਦੀਆਂ ਵਧੀਆ ਢੰਗ ਨਾਲ ਹੋਈਆਂ, ਨਾ ਕਿਸੇ ਨੇ ਖਰਾਬ ਕਰਿਆ ਸਿਸਟਮ।
ਠੀਕ ਹੈ ਜੀ।
ਲੋਕ ਲੋਕ ਵਧੀਆ ਇੱਕ ਦੂਜੇ ਨਾਲ ਮਿਲ ਵਰਤਣਾ ਸਾਡੇ ਪਿੰਡ ਦਾ ਜੀ। ਅਸੀਂ ਇੱਥੇ ਇਕੱਠੀਆਂ ਪਾਰਟੀਆਂ ਨੇ ਖਾਣਾ ਪਾਣੀ ਇਕੱਠਾ ਖਾ ਖਾਣਾ ਪਾਣੀ ਇਕੱਠਾ ਖਾਧਾ ਪੀਤਾ ਜੀ। ਅਸੀਂ ਕਹਿੰਦੇ ਵੀ ਜੋ ਸਾਡੀ ਗਿਣਤੀ ਹੋਣੀ ਚਾਹੀਦੀ ਆ, ਸਾਡੇ ਪ੍ਰਾਇਮਰੀ ਸਕੂਲ ਜਿੱਥੇ VOTING ਹੋਈ ਉੱਥੇ ਹੀ ਹੋਣੀ ਚਾਹੀਦੀ ਆ। ਵੀ ਅੱਜ ਤੱਕ ਕਿਤੇ ਵੀ ਇਲੈਕਸ਼ਨ ਇੱਥੇ ਹੋਇਆ ਹੋਵੇ ਤੇ ਗਿ- ਗਿਣਤੀ ਗਿੱਦੜਬਾਹੇ ਹੋਈ ਹੋਵੇ, ਨਹੀਂ ਹੋਇਆ ਕਿਤੇ।
ਅੱਛਾ, ਕੋ ਕਿਹੜੇ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਿਹਾ ਵੀ ਗਿਣਤੀ ਗਿਣਤੀ ਮੈਂ ਆਪਣਾ ਕਿੱਧਰ ਹੋਏ?
ਪਹਿਲਾ ਪਹਿਲਾ ਚਾਰ।
ਇਹ ਜੀ ਪੁਲਿਸ ਮੁਲਾਜ਼ਮਾਂ ਦੇ ਕਹਿਣ ਦੇ ਮੁਤਾਬਕ ਉਹ ਕਹਿ ਰਹੇ ਆ ਵੀ ਸਾਨੂੰ ਐਸਡੀਐਮ ਸਾਹਿਬ ਦੇ ਹੁਕਮ ਆਏ ਆ।
ਅੱਛਾ।
ਹਾਂਜੀ, ਮੇਰੀ ਵੀ ਗੱਲ ਹੋਈ ਸੀਗੀ ਐਸਡੀਐਮ ਸਾਹਿਬ ਨਾਲ, ਉਹ ਤਾਂ ਇਹੀ ਗੱਲ ਕਹਿੰਦੇ ਸੀਗੇ ਵੀ ਵੀ ਤੁਹਾਡੀ ਗਿਣਤੀ ਇੱਥੇ ਹੀ ਹੋਊਗੀ, ਨਿਰਪੱਖ ਹੋਊਗੀ।
ਨਹੀਂ, ਪੁਲਿਸ ਮੁਲਾਜ਼ਮ ਮਤਲਬ ਐਸਐਚਓ ਸਾਹਿਬ ਕਹਿ ਰਹੇ ਸੀ?
ਹਾਂਜੀ, ਐਸਐਚਓ ਸਾਹਿਬ ਨਾਲ ਮੇਰੀ ਵੀ ਗੱਲ ਹੋਈ ਸੀ, ਇੱਥੇ ਹੀ ਆ ਕੇ ਹੋਈ ਸੀ। ਸਾਹਿਬ ਕਹਿੰਦੇ ਵੀ ਜਾਣਾ ਪਊਗਾ, ਵੀ ਸਾਰੇ ਪਿੰਡ ਜਾ ਰਹੇ ਆ। ਅਸੀਂ ਆਖਿਆ ਵੀ ਜੀ ਅਸੀਂ ਨਹੀਂ ਜਾਣ ਦਿੰਦੇ, ਨਹੀਂ ਅਸੀਂ ਜਾਣਾ ਨਹੀਂ।
ਠੀਕ ਹੈ।
ਹਾਂਜੀ, ਵੀ ਸਾ- ਸਾਡੇ ਬੰਦੇ ਜਿੱਤਣ ਹਾਰਨ ਅਸੀਂ ਨਹੀਂ ਜਾਣਾ, ਕਿਉਂਕਿ ਮ, ਤੁਹਾਨੂੰ ਪਤਾ ਹੀ ਹੈ ਜੀ ਸਾਹਿਬ, ਮੇਰੇ ਨਾਲ ਵੀ ਪਹਿਲਾਂ ਬਹੁਤ ਬੁਰਾ ਹੋਇਆ ਵੀ।
ਮਤਲਬ ਤੁਸੀਂ ਉਹ ਪੁਰਾਣੇ ਧੱਕੇ ਤੋਂ ਡਰਦੇ ਆ ਵੀ ਕਿਤੇ ਫਿਰ ਦੁਬਾਰਾ ਧੱਕਾ
ਪੁਰਾਣੇ ਧੱਕੇ ਤੋਂ ਡਰਦੇ ਆ ਵੀ ਇਹ ਕਿਹੜਾ ਆ ਗਿਆ ਸਿਸਟਮ ਜਿਹੜਾ ਵੀ ਮੰਨ ਲਓ VOTING ਕਿਤੇ ਹੋਰ ਹੋਈ ਹੋਵੇ, ਗਿਣਤੀ ਕਿਤੇ ਹੋਰ ਹੋਈ ਹੋਵੇ, ਵੀ ਉੱਥੇ ਜਾ ਕੇ ਕੋਈ ਗਲਤ ਨਾ ਕਦਮ ਚੱਕਿਆ ਜਾਵੇ। ਲੋਕਾਂ ਦਾ ਅਹ, ਅਮ, ਕੀ ਹੋਇਆ ਨਾ, ਸ- ਸਾਡੇ ਪਿੰਡ ਦੇ ਦਾਦੂ ਪੱਤੀ ਦੇ ਲੋਕਾਂ ਦਾ ਪ੍ਰਸ਼ਾਸਨ ਤੋਂ ਇਤਬਾਰ ਉੱਠਿਆ ਪਿਆ ਜੀ।
ਵਿਸ਼ਵਾਸ ਉੱਠ
ਹਾਂਜੀ, ਵਿਸ਼ਵਾਸ ਇਸ ਕਰਕੇ ਉੱਠ ਗਿਆ ਵੀ ਸਾਡੇ ਅਹ, ਲੋਕਾਂ ਦੀ ਦਿਲਚਸਪੀ ਸੀ ਬਰਾੜ ਸਾਹਿਬ ਬੈਠੇ ਆ, ਸਾਡੇ ਨਾਲ ਇਹ ਵੀ ਮੇਰੇ ਵੱਲੋਂ ਮੈਂਬਰੀ ਦਾ ਇਲੈਕਸ਼ਨ ਲੜਦੇ ਸੀ, ਬਾਈ ਲੜਦੇ ਸੀਗੇ ਸਾਡੇ ਵੱਲੋਂ ਜੀ।
ਜੀ।
ਸਾਡੇ ਨਾਲ ਵਿਸ਼ਵਾਸਘਾਤ ਕੀਤਾ ਇਹਨਾਂ ਨੇ, ਕਾਗਜ਼ ਸਾਡੇ ਭਰਾ ਕੇ ਮੰਨ ਲਓ ਦੂਜਾ ਬੰਦਾ ਲਾਂਤਾ। ਇਹੀ ਡਰ ਸੀ ਲੋਕਾਂ ਦੇ ਅੰਦਰ।
ਸ਼ਰਮਾ ਜੀ, ਅਹ, ਇਹ ਜਿਹੜਾ ਪੰਚਾਇਤੀ ਇਲੈਕਸ਼ਨ ਆ, ਭਾਈਚਾਰੇ ਦਾ ਇਲੈਕਸ਼ਨ ਹੀ ਮੰਨਿਆ ਜਾਂਦਾ ਪਿੰਡਾਂ 'ਚ, ਤੇ ਫਿਰ ਇਹ 'ਚ ਇਹੋ ਜਿਹਾ ਇੰਟਰਸਟ ਕਿਹਦਾ ਕਿ ਉਹ ਧੱਕਾ ਕਰਾ ਰਿਹਾ ਤੁਹਾਡੇ ਨਾਲ?
ਹਾਂ- ਹਾਂਜੀ। ਧੱਕਾ ਤਾਂ ਹੁਣ ਜੀ ਜਿਵੇਂ ਸਰਪੰਚੀ ਦੇ ਇਲੈਕਸ਼ਨ 'ਚ ਹੋਇਆ ਜੀ, ਅਗਲਾ ਕਹਿੰਦਾ ਵੀ ਜਿਹੜੇ ਛੇ ਮੈਂਬਰ ਰਹਿ ਗਏ, ਅਸੀਂ ਵੀ ਛੇ ਮੈਂਬਰ ਰਹਿ ਗਏ, ਅਸੀਂ ਉਹ ਵੀ ਉਹ ਵੀ ਕਰਵਾ ਲਗੇ, ਐਲਾ- ਐਲਾਨ ਕਰਵਾ ਗਿਆ ਉਹਦਾ। ਜੇ ਉਹ ਮੰਨ ਲਓ ਪਿਛਲੀ ਵਾਰ ਸਰਪੰਚ ਦਾ ਐਲਾਨ ਕਰਵਾਇਆ, ਉਹ ਡਰਦਿਆਂ ਨਹੀਂ ਕਰਵਾਇਆ।
ਨਹੀਂ, ਇਹ ਪ੍ਰਸ਼ਾਸਨ ਕਰ ਰਿਹਾ ਕਿ ਕੋਈ ਸਿਆਸੀ ਧਿਰ ਕਰ ਰਹੀ ਹੈ?
ਸਿਆਸੀ ਸਿਆਸੀ ਤੇਰੀ ਹੋ ਗਈ ਨਾ, ਪ੍ਰਸ਼ਾਸਨ ਦੀ ਕੀ ਤਾਕਤ ਆ? ਜੇ ਐਮਐਲਏ ਆਪਣਾ ਜਾਂ ਐਮਪੀ ਇੱਥੇ ਪ੍ਰਸ਼ਾਸਨ ਨੂੰ ਕਵੇ ਵੀ ਵੀ ਤੁਸੀਂ ਇਹ ਕੰਮ ਨਹੀਂ ਕਰਨਾ, ਪ੍ਰਸ਼ਾਸਨ ਕਿਵੇਂ ਕਰ ਦੂਗਾ ਜੀ?
ਤੁਹਾਡਾ ਤਾਂ ਐਮਐਲਏ ਨਵਾਂ ਬਣਿਆ, ਤੇ ਐਮਐਲਏ ਸਾਹਿਬ ਨਾਲ ਤੁਹਾਡੀ ਗੱਲ ਨਹੀਂ ਹੋਈ ਵੀ ਐਮਐਲਏ ਸਾਹਿਬ ਕੋਈ ਧੱਕਾ ਨਾ ਹੋਵੇ?
ਸਾਡੀ ਕੋਈ ਗੱਲ ਨਹੀਂ ਐਮਐਲਏ ਸਾਹਿਬ ਨਾਲ ਜੀ। ਉਹਨਾਂ ਦੇ ਸਾਡੇ ਇੱਥੇ ਵੀਰ ਜੀ ਅਹ, ਉਹਨਾਂ ਦੇ ਲਿੰਕ ਦੇ ਬੰਦੇ ਹੈਗੇ ਆ, ਉਹਨਾਂ ਨਾਲ ਹੋਈ ਹੋਊਗੀ, ਸਾਨੂੰ ਫਿਲਹਾਲ ਕੋਈ ਗੱਲ ਨਹੀਂ ਪਤਾ ਕੀ ਹੋਈ ਆ। ਸਾਡੀ ਤਾਂ ਆਪਦੇ ਨੁਮਾਇੰਦਿਆਂ ਨਾਲ ਗੱਲ ਹੋਈ ਹੈ ਜਿਨ੍ਹਾਂ ਦੀ ਸਪੋਰਟ ਕੀਤੀ ਆ। ਉਹਨਾਂ ਨੇ ਸਾਡੇ ਨਾਲ ਵਾਅਦਾ ਕਰਿਆ ਸੀਗਾ ਵੀ ਅਸੀਂ ਤੁਹਾਡੀ ਗਿਣਤੀ ਇੱਥੇ ਹੀ ਕਰਵਾਵਾਂਗੇ। ਮੇਰੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸ਼ਰਮਾ ਜੀ ਟੈਨਸ਼ਨ ਨਹੀਂ ਲੈਣੀ, ਚੋਣਾਂ ਨਿਰਪੱਖ ਹੋਣਗੀਆਂ, ਗਿਣਤੀ ਇੱਥੋਂ ਹੋਊਗੀ। ਅਮ, ਗਿਣਤੀ ਚੱਲ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਅਦ ਚ ਜਦੋਂ ਫੋਨ ਫਾਨ ਹੋਏ, ਅਮ, ਮੁਲਾਜ਼ਮ ਪ੍ਰਸ਼ਾਸਨ ਨੂੰ ਫੋਨ ਫਾਨ ਲਵਾਏ ਉਹਨਾਂ ਨੇ, ਗਿ- ਗਿਣਤੀ ਸ਼ੁਰੂ ਹੋ ਗਈ ਜੀ, ਗਿਣਤੀ ਚੱਲ ਰਹੀ ਹੈ ਹੁਣ ਜੀ।
ਪਰ ਹਜੇ ਤੁਹਾਨੂੰ ਕੋਈ ਉਮੀਦ ਹੈਗੀ ਵੀ ਕੋਈ ਅ, ਤੁਹਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ?
ਸਾਨੂੰ ਉਮੀਦ ਹੈ ਜੀ, ਉਮੀਦ ਹੈਗੀ ਵੀ ਹੈ, ਹੈ ਵੀ ਹੈ ਨਹੀਂ ਗੀ, ਕਿਉਂਕਿ ਡਰ ਤਾਂ ਹੁੰਦਾ ਹੀ ਹੈ ਜੀ ਵੀ ਜਿਵੇਂ ਪਹਿਲਾਂ ਜਦੋਂ ਕਹਿੰਦੇ ਹੁੰਦੇ ਆ ਬੋਰੀ ਬਿਸਤਰਾ ਇਕੱਠਾ ਕਰਕੇ ਸ਼ਹਿਰ ਚੱਲੇ ਸੀਗੇ ਵੀ ਇੱਥੇ ਵੀ ਕੀ ਕਰਨਗੇ। ਪਰ ਤੂੰ ਸਾਡੇ ਬੰਦੇ ਹੈਗੇ ਅੰਦਰ, ਜੇ ਸਾਰਾ ਕੁਝ ਨਿਰਪੱਖ ਹੋਇਆ ਸਾਨੂੰ ਬਾਹਰ ਆ ਕੇ ਦੱਸ ਦੇਣਗੇ, ਨਹੀਂ ਤਾਂ ਨਹੀਂ। ਅਸੀਂ ਤਾਂ ਇਹੀ ਗੱਲ ਕਹਿੰਦੇ ਆ, ਪ੍ਰਸ਼ਾਸਨ ਦੱਸੇ ਵੀ ਇਹਨੂੰ ਇੰਨੀਆਂ ਵੋਟਾਂ ਪਈਆਂ, ਇਹਨੂੰ ਇੰਨੀਆਂ ਪਈਆਂ। ਜਿਨ੍ਹਾਂ ਦੀ ਮੁਲਾਜ਼ਮਾਂ ਦੀ ਡਿਊਟੀ ਲਾਈ ਆ ਉਹ ਵੀ ਸਾਡੇ ਭਰਾ। ਅਸੀਂ ਤਾਂ ਕਹਿੰਦਾ ਕਿਸੇ ਨਾਲ ਧੱਕਾ ਨਾ ਹੋਵੇ, ਜੇ ਸਾਡਾ ਹਰਦਾ ਸਾਡਾ ਹਰਾਇਆ ਜਾਵੇ।
ਕੋਈ ਵੀ ਕੰਮ ਹੈ ਪਾਰਦਰਸ਼ੀ ਢੰਗ ਨਾਲ ਹੋਵੇ।
ਹਾਂਜੀ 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 ਪਾਸੇ ਢੰਗ ਨਾਲ ਹੋਵੇ ਵੀ ਪ੍ਰਸ਼ਾਸਨ ਦੀ ਰਹਿਨੁਮਾਈ ਹੇਠ ਹੋਵੇ, ਵੀ ਗਲਤ ਕੰਮ ਨਾ ਹੋਵੇ। ਅਸੀਂ ਤਾਂ ਇਹੀ ਕਹਿ ਰਹੇ ਹਾਂ ਬਸ ਜੀ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਇਕਬਾਲ ਸਿੰਘ ਜੀ।
ਅੱਛਾ, ਤੁਸੀਂ ਵੀ ਲੜ ਰਹੇ ਹੋ ਚੋਣ ਕਿ ਤੁਹਾਡਾ ਕੋਈ ਸਮਰਥਕ ਲੜ?
ਨਹੀਂ ਜੀ, ਆਪਾਂ ਇਲੈਕਸ਼ਨ ਤਾਂ ਨਹੀਂ ਲੜ ਰਹੇ, ਪਰ ਨਗਰ ਨਿਵਾਸੀ ਜ਼ਰੂਰ ਹਾਂ ਤੇ ਬਿਲਕੁਲ ਜੀ।
ਜੀ। ਵੋਟਰ ਹੈ ਤੁਸੀਂ?
ਤੁਹਾਨੂੰ ਕੀ ਲੱਗਦਾ ਕੀ ਕੁਛ ਹੋ ਰਿਹਾ ਹੈ?
ਅਮ ਦੇਖੋ ਜੀ, ਬੜੇ ਉਤਸ਼ਾਹ ਨਾਲ ਲੋਕਾਂ ਨੇ ਵੋਟਾਂ ਪਾਈਆਂ, ਲੋਕਾਂ 'ਚ ਬੜਾ ਚਾਅ ਹੁਲਾਸ ਸੀ ਚਾਰ ਵਜੇ ਤੱਕ, ਔਰ ਭਾਰੀ ਗਿਣਤੀ 'ਚ ਲੋਕਾਂ ਨੇ ਵੋਟਾਂ ਪਾਈਆਂ। ਅੱਸੀ ਪਲੱਸ ਪਰਸੈਂਟ VOTING ਹੋਈ। ਲੋਕਾਂ ਨੂੰ ਇਹ ਵੀ ਉਮੀਦ ਸੀ ਕਿ ਚਾਰ ਵਜੇ ਤੋਂ ਤੁਰੰਤ ਬਾਅਦ ਇਹਦੀ ਕਾਊਂਟਿੰਗ ਹੈ ਜਿਹੜੀ ਉਹ ਐਟ ਏ ਸਾਈਟ ਇੱਥੇ ਹੀ ਸ਼ੁਰੂ ਹੋ ਜੂਗੀ, ਪਰ ਜਿਉਂ ਹੀ ਚਾਰ ਵਜੇ ਗੇਟ ਬੰਦ ਹੋਇਆ ਤਾਂ ਜਿਹੜੀ ਪੋਲਿੰਗ ਪਾਰਟੀ ਸੀ ਉਹਨਾਂ ਨੇ ਕਿਹਾ ਕਿ ਗਿਣਤੀ ਹੈ ਜਿਹੜੀ ਉਹ ਗਿੱਦੜਬਾਹਾ ਹੋਊਗੀ, ਇੱਥੇ ਗਿਣਤੀ ਨਹੀਂ ਹੋਊਗੀ। ਤਾਂ ਸਾਰੇ ਲੋਕ ਹੱਕੇ ਬੱਕੇ ਰਹਿ ਗਏ, ਮਨ ਨੂੰ ਠੇਸ ਪਹੁੰਚੀ। ਤਾਂ ਲੋਕਾਂ ਨੇ ਥੋੜ੍ਹਾ ਜਿਹਾ ਵਿਰੋਧ ਵੀ ਕਰਨਾ ਸ਼ੁਰੂ ਕੀਤਾ ਵੀ ਇੰਜ ਨਾ ਕਰੋ, ਅਸੀਂ ਇਹ ਨਹੀਂ ਹੋਣ ਦੇਣਾ, ਇੱਥੋਂ ਗਿੱਦੜਬਾਹਾ ਨਹੀਂ ਜਾਣ ਦੇਣਾ।
ਜੀ।
ਤਾਂ ਪੁਲਿਸ ਪ੍ਰਸ਼ਾਸਨ ਨੇ ਹੋਰ ਪੁਲਿਸ ਆ ਜਿਹੜੀ ਉਹ ਗਿਣਤੀ 'ਚ ਇੱਥੇ ਬੁਲਾ ਲਈ।
ਤੇ ਹੋਰ ਸਾਨੂੰ ਇਹ ਡਰ ਪੈਦਾ ਹੋ ਗਿਆ ਕਿ ਜਿਹੜੀ ਪੁਲਿਸ ਜ਼ਿਆਦਾ ਆਈ ਜਾਂਦੀ ਹੈ ਤੇ ਵਾਕਈ ਇਹ ਡੱਬੇ ਆ ਜਿਹੜੇ ਇੱਥੋਂ ਚੱਕ ਕੇ ਗਿੱਦੜਬਾਹਾ ਜਾਣਗੇ। ਪਰ ਪਿੰਡ ਦੇ ਸਾਰੇ ਹੀ ਜਿਹੜੇ ਲੋਕ ਆ, ਉਹ ਇਹੀ ਚਾਹੁੰਦੇ ਸੀ ਕਿ ਗਿਣਤੀ ਇੱਥੇ ਹੀ ਹੋਵੇ। ਕੈਂਡੀਡੇਟ ਵੀ ਸਾਰੇ ਇਹੀ ਚਾਹੁੰਦੇ ਸੀ ਤੇ ਲੀਡਰ ਵੀ ਇਹੀ ਚਾਹੁੰਦੇ ਸੀ ਤੇ ਪਿੰਡ ਦੇ ਲੋਕ ਵੀ ਚਾਹੁੰਦੇ ਸੀ।
ਤੇ ਦੋਵੇਂ ਤਰ੍ਹਾਂ ਦੇ ਲੋਕ ਇਹੀ ਚਾਹੁੰਦੇ ਸੀ?
ਦੋਵੇਂ ਤਰ੍ਹਾਂ ਦੇ ਲੋਕ ਹੀ ਇਹ ਚਾਹੁੰਦੇ ਸੀ ਤੇ ਉਹ ਸਾਰਿਆਂ ਦੇ ਕਹਿਣ ਤੇ ਹੀ ਹੌਲੀ ਹੌਲੀ ਫਿਰ ਇਹ ਪ੍ਰਭਾਵ ਬਣਿਆ ਪ੍ਰਸ਼ਾਸਨ ਤੇ ਕਿ ਇੱਥੇ ਹੀ ਗਿਣਤੀ ਸ਼ੁਰੂ ਹੋਵੇ। ਤੇ ਫਿਰ ਜਾ ਕੇ ਘੰਟਾ ਦੋ ਘੰਟੇ ਬਾਅਦ ਗਿਣਤੀ ਇੱਥੇ ਸ਼ੁਰੂ ਹੋਈ। ਲੋਕ ਤਾਂ ਪਾਣੀ ਵੀ ਨਹੀਂ ਪੀਣ ਗਏ, ਕਿਉਂਕਿ ਲੋਕਾਂ ਨੂੰ ਚਾਅ ਕਿ ਗਿਣਤੀ ਸੁਣੀਏ, ਗਿਣਤੀ ਦੇਖੀਏ। ਜਿੱਤਣਾ ਵੀ ਪਿੰਡ ਦਾ ਤੇ ਹਰਨਾ ਵੀ ਪਿੰਡ ਦਾ, ਇਹ ਪਿੰਡ ਦੀ ਖੇਡ ਆ, ਇਹ ਇੱਕ ਸਿਆਸੀ ਖੇਡ ਹੈ, ਕੋਈ ਨਿੱਜੀ ਲੜਾਈ ਤਾਂ ਹੈ ਨਹੀਂ ਗੀ। ਤੇ ਇਹ ਲੋਕਾਂ ਨੂੰ, ਲੋਕਾਂ ਦੇ ਵਲਵਲੇ ਹੁੰਦੇ ਆ ਤੇ ਇਹ ਹੁੰਦਾ ਕਿ ਯਾਰ ਮੈਂ ਕਿੰਨੀ ਮਿਹਨਤ ਕੀਤੀ, ਜਿਹੜੇ ਕੈਂਡੀਡੇਟ ਵੱਲ ਮੈਂ ਆ ਉਹ ਜਿੱਤਦਾ ਜਾਂ ਦੂਜਾ ਜਿੱਤਦਾ। ਚਲੋ ਨਤੀਜਾ ਜਿਹੜਾ ਉਹ ਸਾਹਮਣੇ ਆ ਜਾਣਾ, ਕੀ ਪਾਇਆ ਕੀ ਰਿੜਕਿਆ ਉਹ ਪਤਾ ਲੱਗਿਆ ਨਾ। ਉਹ ਇੱਥੇ ਹੋ ਜੇ ਤਾਂ ਤਸੱਲੀ ਆ, ਤੇ ਜੇ ਗਿੱਦੜਬਾਹਾ ਜਾ ਕੇ ਹੁੰਦੀ ਤਾਂ ਜਿਹੜਾ ਵੀ ਹਰਦਾ ਉਹਨੇ ਇਹੀ ਕਹਿਣਾ ਸੀ ਮੇਰੇ ਨਾਲ ਧੱਕਾ ਹੋ ਗਿਆ, ਤੇ ਲੋਕਾਂ ਨੇ ਵੀ ਮੰਨ ਲੈਣਾ ਸੀ ਵੀ ਯਾਰ ਵਾਕਈ ਜਿਹੜਾ ਗਿੱਦੜਬਾਹੇ ਜਾ ਕੇ ਇਹਦੇ ਨਾਲ ਧੱਕਾ ਹੋ ਗਿਆ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਦੋਨੇ ਧਿਰਾਂ ਕਹਿੰਦੀਆਂ ਵੀ ਇੱਥੇ ਗਿਣਤੀ ਹੋਵੇ, ਤੇ ਫਿਰ ਪ੍ਰਸ਼ਾਸਨ ਨੂੰ ਕੀ ਇੰਟਰਸਟ ਹੈ ਗਿੱਦੜਬਾਹੇ ਗਿਣਤੀ ਕਰਾਉਣ 'ਚ?
ਹਾਂਜੀ, ਦੋਨੇ ਧਿਰਾਂ ਕਹਿੰਦੇ। ਉਹ ਕਹਿੰਦੇ ਐਸਡੀਐਮ ਸਾਹਿਬ ਨੇ ਕਿਹਾ, ਵਾੜਾ ਕਿਸ਼ਨਪੁਰਾ ਸਾਡੇ ਨਾਲ ਆ ਪਿੰਡ, ਉੱਥੋਂ ਦੇ ਜਿਹੜੇ ਬਕਸੇ ਆ ਉਹ ਵੀ ਇਹ ਰੱਖ ਕੇ ਗੱਡੀ 'ਚ ਗਿੱਦੜਬਾਹਾ ਲੈ ਗਏ।
ਅੱਛਾ ਅੱਛਾ।
ਫਿਰ ਹੋਰ ਪਿੰਡਾਂ 'ਚ ਪਤਾ ਕੀਤਾ, ਦੌਲਾ ਪਿੰਡ ਆ, ਉੱਥੇ ਸਰਪੰਚੀ ਦੇ ਇਲੈਕਸ਼ਨ ਵੀ ਹੋ ਰਹੇ ਆ, ਤੇ ਦੌਲੇ ਪਿੰਡ 'ਚ ਹੀ ਉੱਥੇ ਗਿਣਤੀ ਸ਼ੁਰੂ ਕਰਾਈ। ਤਾਂ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਪਿੰਡ ਵਾਸੀਆਂ ਨੇ ਕਿ ਦੌਲੇ ਪਿੰਡ ਦੀ ਜੇ ਗਿਣਤੀ ਦੌਲੇ 'ਚ ਹੋ ਸਕਦੀ ਹੈ ਤਾਂ ਮੱਲਣ ਦੀ ਕਿਉਂ ਨਹੀਂ? ਤੇ ਇੱਕ ਇੱਕ ਕੋਠੇ ਹਿੰਮਤਪੁਰਾ, ਕੋਠੇ ਹਿੰਮਤਪੁਰੇ ਦੀਆਂ ਵੋਟਾਂ ਵੀ ਉਹਨਾਂ ਦੀ ਗਿਣਤੀ ਹੋ ਗਈ ਔਰ ਰਿਜ਼ਲਟ ਵੀ ਆ ਗਿਆ, ਉਹ ਕੋਠਿਆਂ ਦੇ ਵਿੱਚ ਹੀ ਉਹਨਾਂ ਦੀ ਗਿਣਤੀ ਹੋਈ।
ਕਿੰਨੀ ਵੋਟ ਆ ਲਗਭਗ ਤੁਹਾਡੇ ਪਿੰਡ ਦੀ?
ਸਾਡੇ ਇਸ ਦਾਦੂ ਮਹੱਲਾ ਦੀ ਤਕਰੀਬਨ ਦੋ ਕੁ ਹਜ਼ਾਰ ਵੋਟ ਆ, ਜਿਹਦੇ ਚੋਂ ਤਿੰਨ ਪੰਚ ਪਹਿਲਾਂ ਸਰਬਸੰਮਤੀ ਨਾਲ ਚੁਣੇ ਗਏ ਔਰ ਬਾਕੀ ਰਹਿੰਦੇ ਛੇ ਪੰਚਾਂ ਚੋਂ ਤਿੰਨਾਂ ਤੇ ਤਕਰੀਬਨ ਸਹਿਮਤੀ ਬਣ ਗਈ। ਤਿੰਨ ਕੈਂਡੀਡੇਟ ਉਹਨਾਂ ਨੇ ਵਰਕ ਕੀਤਾ ਔਰ ਤਿੰਨਾਂ ਨੇ ਵਰਕ ਵੀ ਨਹੀਂ ਕੀਤਾ, ਉਹ ਮੈਦਾਨ ਹੀ ਛੱਡ ਗਏ।
ਤੇ ਕਿੰਨੀ ਗਿਣਤੀ ਹੈ ਵੋਟ ਜਿਹੜੀ ਪੋਲ ਹੋ ਰਹੀ ਹੈ ਇੱਥੇ, ਕਿੰਨੀ ਕੁ ਗਿਣਤੀ ਹੈ ਵੋਟ ਦੀ?
ਵੋਟ ਤਾਂ ਅਠਾਰਾਂ ਸੌ ਹੈ ਜੀ ਸਾਰੀ ਤਾਂ, ਤੇ ਪਰ ਉਹ ਜਿਹੜੀ ਤਿੰਨ ਕੁ ਵਾਰਡਾਂ 'ਚ ਜ਼ਿਆਦਾ ਪੋਲ ਹੋਈ ਆ, ਉਹਦੇ 'ਚ ਛੇ ਸੌ ਵੋਟ
ਅੱਛਾ।
ਛੇ ਸੌ ਵੋਟ ਆ ਜੀ, ਦੋ ਸੌ ਦਾ ਆਈਡੀਆ।
ਆ, ਇੱਕ ਘੰਟੇ ਦੇ ਵਿੱਚ ਵਿੱਚ ਉਹਦੀ ਗਿਣਤੀ ਹੋ ਸਕਦੀ।
ਹਾਂ, ਮਤਲਬ ਕਿ ਚਾਰ ਵਜੇ ਗੇ- ਵੋਟਾਂ VOTING ਬੰਦ ਹੋ ਗਈ ਸੀ?
ਹਾਂ, ਚਾਰ ਵਜੇ ਬੰਦ ਹੋ ਗਈ।
ਤੇ ਹੁਣ ਹਾਂਜੀ
ਪੰਜ ਵਜੇ ਸਾਨੂੰ ਆਸ ਸੀ ਕਿ ਪੰਜ ਵਜੇ ਤੱਕ ਇਹ ਨਿਪਟ ਜੂਗਾ ਕੰਮ, ਤੇ ਹਾਂ ਦਿਨੇ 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 ਨਿਬੜ ਜਾਣਾ ਸੀ, ਪਰ ਉਹ ਪਤਾ ਨਹੀਂ ਚਲੋ ਕੀ।
ਹਾਂ, ਬੜੀ ਥੋੜ੍ਹੀ ਗਿਣਤੀ ਹੈ ਵੋਟਾਂ ਦੀ, ਕੋਈ ਜ਼ਿਆਦਾ ਗਿਣਤੀ। ਫਿਰ ਲਮਕਾਇਆ ਕਿਉਂ ਜਾ ਰਿਹਾ ਕੰਮ?
ਇਹ ਤਾਂ ਜੀ ਪ੍ਰਸ਼ਾਸਨ ਦੱਸ ਸਕਦਾ ਕਿਉਂ ਲਮਕਾਇਆ, ਜਾਂ ਪੋਲਿੰਗ ਪਾਰਟੀ ਦੱਸ ਸਕਦੀ ਹੈ ਉਹਨਾਂ ਨੂੰ ਕਿਉਂ ਰੋਕਿਆ ਗਿਆ ਜਾਂ ਕਿਹਨੇ ਰੋਕਿਆ।
ਤੇ ਤੁਹਾਨੂੰ ਕੀ ਸ਼- ਸ਼ੰਕਾ ਹੈਗੀ ਹੈ ਕੋਈ ਵੀ ਲੇਟ ਹੋ ਰਹੀ ਹੈ ਗਿਣਤੀ?
ਆਹ ਸ਼ੰਕਾ ਤਾਂ ਸਾਨੂੰ ਤਾਂ ਕਾਹਲ ਹੁੰਦੀ ਹੈ ਪਿੰਡ ਵਾਲਿਆਂ ਨੂੰ ਕਿ ਛੇਤੀ ਪਤਾ ਲੱਗੇ ਤੇ ਛੇਤੀ ਘਰਾਂ ਨੂੰ ਜਾਈਏ।
ਇਹ ਸ਼ੰਕਾ ਕਿਸੇ ਤਰ੍ਹਾਂ ਦੀ ਤੁਹਾਨੂੰ?
ਸ਼ੰਕਾ ਤਾਂ ਇਹੀ ਸੀ ਵੀ ਉੱਥੇ ਹੇਰ ਫੇਰ ਹੋ ਸਕਦੀ ਹੈ ਗਿੱਦੜਬਾਹਾ।
ਸ਼ੰਕਾ ਤਾਂ ਹੋ ਹੀ ਗਈ ਜੀ, ਸ਼ੰਕਾ ਤਾਂ ਹੋ ਹੀ ਗਈ ਜੀ ਜਦੋਂ ਇਹਨਾਂ ਨੇ ਆਂਹਦੇ ਗਿੱਦੜਬਾਹੇ ਲੈ ਕੇ ਜਾਵਾਂਗੇ।
ਅੱਛਾ।
ਸ਼ੰਕਾ ਤਾਂ ਸਿੱਧੀ ਹੋ ਗਈ, ਧੱਕਾ ਹੋ ਗਿਆ। ਜਦੋਂ ਵੀ ਮ- ਸਰਪੰਚ ਬਣਾਤਾ ਇਹਨਾਂ ਨੇ, ਮੈਂਬਰ ਵੀ ਬਣਾ ਦਿੰਦੇ, ਸਾਨੂੰ ਕੀ ਇਤਰਾਜ਼ ਸੀ?
ਨਹੀਂ, ਕਿਹਨੇ ਬਣਾਤਾ ਸਰਪੰਚ ਜੀ?
ਡਿੰਪੀ ਨੇ।